ਫੁੱਲ ਜ਼ੋਰ ਲਾ ਕੇ, ਫੁੱਲ ਸਪੋਰਟ ਕਰਕੇ ਕੁਲਬੀਰ ਸਿੰਘ ਜੀਰਾ ਨੂੰ ਫੁੱਲ ਵੋਟਾਂ ਤੇ ਜ਼ਿਆਦਾ ਲੀਡ ਨਾਲ ਜਿਤਾਵਾਂਗੇ।
ਸਿੰਘ ਜੀਰਾ ਜਿੰਦਾਬਾਦ! ਕਾਂਗਰਸ ਪਾਰਟੀ।
ਜਿਤਾਓਗੇ? ਵਾ ਵੀ ਉਹਨੂੰ ਜਿਤਾਵਾਂਗੇ ਜੀ ਬਿਲਕੁਲ। ਇਹ ਲੰਮੀ ਲੀਡ ਤੇ ਨਾਲ ਜਿਹੜਾ ਕੁਲਬੀਰ ਸਿੰਘ ਜੀਰਾ, ਜਿਹੜੀ ਬੜੀ ਲੰਮੀ ਰਫ਼ਤਾਰ ਤੇ ਲੀਡ ਦੇ ਨਾਲ ਜਿਤਾਵਾਂਗੇ ਉਹਨਾਂ ਨੂੰ ਜੀ।
ਜੀਰਾ ਤੇ ਫੁੱਲਾਂ ਦੀ ਵਰਖਾ ਹੋ ਰਹੀ ਹੈ, ਤੁਸੀਂ ਵੇਖ ਸਕਦੇ ਹੋ।
ਹਾਈ ਕਮਾਂਡ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਖਡੂਰ ਸਾਹਿਬ ਹਲਕੇ ਤੋਂ ਕੁਲਬੀਰ ਸਿੰਘ ਜੀਰਾ ਨੂੰ ਟਿਕਟ ਦਿੱਤੀ ਆ। ਅਸੀਂ ਉਸ ਨੂੰ ਬਹੁਤ ਵੱਡੀ ਲੀਡ ਨਾਲ ਹਲਕੇ ਦੇ ਵਿੱਚ ਜਿਤਾ ਕੇ, 50,000 ਦੀ ਲੀਡ ਨਾਲ ਜਿਤਾ ਕੇ ਭੇਜਾਂਗੇ।
ਇਸ ਤਰ੍ਹਾਂ ਹੀ ਮੈਂ ਕਹਿੰਦੀ ਆ ਵੀ ਤੁਸੀਂ ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਜਿਤਾ ਕੇ ਤੇ ਅਸੈਂਬਲੀ ਦੇ ਉੱਥੇ ਭੇਜੋ, ਦਿੱਲੀ ਦੇ ਵਿੱਚ ਭੇਜੀਏ। ਦਿੱਲੀ ਦੇ ਵਿੱਚ ਆਪਣਾ ਜੀਰੇ ਦਾ ਸ਼ੇਰ ਗੂੰਜੇ, ਕਿਸਾਨੀ ਮੁੱਦੇ ਉਠਾਵੇ, ਵਪਾਰੀ ਮੁੱਦੇ ਉਠਾਵੇ, ਮਜ਼ਦੂਰੀ ਮੁੱਦੇ ਉਠਾਵੇ, ਜਿਹੜੇ ਹੋਰ ਵੀ ਬੱਚਿਆਂ ਦੇ, ਮਾਵਾਂ ਦੇ, ਭੈਣਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ ਜਾਂ ਜਿਹੜਾ ਚਿੱਟੇ ਦਾ ਦੌਰ ਚੱਲ ਰਿਹਾ ਆ, ਇਹਨਾਂ ਨੂੰ ਆਵਾਜ਼ ਉਠਾਵੇ ਤੇ ਕੁਲਬੀਰ ਸਿੰਘ ਉਠਾ ਸਕਦਾ ਏ, ਹੋਰ ਕੋਈ ਨਹੀਂ ਉਠਾ ਸਕਦਾ। ਤੇ ਮੈਂ ਆਸ ਕਰਦੀ ਆ ਇਸ ਸਾਰੀ ਜਨਤਾ ਤੋਂ ਵੀ ਮੇਰੇ ਬੇਟੇ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਤੇ ਇੱਥੋਂ ਜਿਤਾ ਕੇ ਭੇਜਣ ਲੰਮੀ।
ਬੜਾ ਯਾਦ ਕਰ ਰਹੇ ਨੇ ਤੇ ਗੱਲ ਤੁਸੀਂ ਵੀ ਕੀਤੀ ਹੈ ਕਿ ਜਦੋਂ ਟਿਕਟ ਮਿਲ ਗਈ, ਅਸੀਂ ਜਿੱਤ ਗਏ ਤੇ ਪਾਕਿਸਤਾਨ ਦਾ ਜਿਹੜਾ ਬਾਰਡਰ ਆ ਉਹ ਖੋਲ੍ਹਿਆ ਜਾਵੇਗਾ ਤੇ ਜਿਹੜਾ ਸਾਡਾ ਵਪਾਰ ਆ ਉਹ ਵਧਿਆ ਜਾਏਗਾ। ਕੀ ਲੱਗਦਾ?
ਗੱਲ ਇਹ ਹੈ ਕਿ ਸ਼੍ਰੀ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਹੈ, ਉਹ ਵੀ ਜਿਹੜਾ ਕਾਂਗਰਸ ਪਾਰਟੀ ਦਾ ਉਪਰਾਲਾ ਸੀ ਔਰ ਇਹ ਵੀ ਜਿਹੜਾ ਖਾਲੜੇ ਵਾਲਾ ਬਾਰਡਰ ਆ, ਜਿਹਦੇ ਤੋਂ ਵਪਾਰ ਚੱਲਣਾ ਹੈ, ਜੇ ਮੈਂ ਨੁਮਾਇੰਦਾ ਬਣ ਕੇ ਗਿਆ ਤਾਂ ਮੇਰਾ ਇਹ ਵਾਅਦਾ ਹੈ ਲੋਕਾਂ ਦੇ ਨਾਲ ਕਿ ਉਹ ਖਾਲੜੇ ਦਾ ਬਾਰਡਰ ਜਿਹੜਾ ਖੁੱਲ੍ਹੇਗਾ, ਪਾਕਿਸਤਾਨ ਵਾਲਾ ਬਾਰਡਰ ਖੁੱਲ੍ਹੇਗਾ ਤੇ ਵਪਾਰ ਚੱਲੇਗਾ।
ਜੀ।